ਨੌਜਵਾਨ ਸਾਥੀਓ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਰਤੀਆ ਹੀ ਨਹੀਂ, ਪੰਜਾਬ ਦੇ ਜਾਂ ਪੂਰੇ ਦੇਸ਼ 'ਚ ਕਹਿ ਲਓ, ਵੱਖ-ਵੱਖ ਥਾਵਾਂ ਤੇ ਸੈਮੀਨਾਰ ਜਾਂ ਕਾਨਫਰੰਸ ਕਰਕੇ, ਵਿਚਾਰ ਗੋਸ਼ਟੀਆਂ ਕਰਕੇ ਇਹਨਾਂ ਮਹਾਨ ਸਪੂਤਾਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਸਿਰਫ ਸਾਢੇ ਤੇਈ ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਉਹ ਕਾਰਨਾਮਾ ਕਰਕੇ ਦਿਖਾਇਆ ਵੀ ਅੱਜ ਬੱਚੇ ਬੱਚੇ ਦੇ ਨਾਮ ਤੇ ਆਜ਼ਾਦੀ ਦੇ ਸੱਤਰ ਪਝੱਤਰ ਸਾਲ ਬਾਅਦ ਵੀ ਉਹਨਾਂ ਦਾ ਨਾਮ ਹੈ। ਉਹ ਇਹ ਕਾਰਨਾਮਾ ਕਰਨ ਦੇ ਵਿੱਚ ਕਿਵੇਂ ਕਾਮਯਾਬ ਹੋਏ, ਇਹਨਾਂ ਬਾਰੇ ਸਾਨੂੰ ਉਹਨਾਂ ਦਾ ਜਿਹੜੇ ਵਿਚਾਰ ਆ, ਉਹਨਾਂ ਦੀਆਂ ਕਿਤਾਬਾਂ ਆ, ਉਹਨਾਂ ਦੀਆਂ ਹੱਥ ਲਿਖਤਾਂ ਆ, ਉਹਨਾਂ ਨੂੰ ਪੜ੍ਹਨਾ ਚਾਹੀਦਾ। ਅੱਜ ਨੌਜਵਾਨ ਨੂੰ ਸਿੱਧੇ ਰਾਹੇ ਲਾਉਣ ਦੀ ਬਜਾਏ ਜਿਹੜਾ ਸਰਕਾਰਾਂ ਦਾ ਜ਼ੋਰ ਆ, ਅੱਜ ਵੀ ਭਗਤ ਸਿੰਘ ਦੇ ਵਿਚਾਰਾਂ ਤੋਂ ਦੂਰ ਰੱਖਣ ਲਈ ਹੋ ਰਿਹਾ। ਸ਼ਹੀਦ ਆਜ਼ਮ ਭਗਤ ਸਿੰਘ ਸਾਡੇ ਵਰਗਾ ਹੀ ਨੌਜਵਾਨ ਸਾਥੀ ਸੀ। ਉਹ ਠੀਕ ਆ ਵੀ ਥੋੜਾ ਉਹਨਾਂ ਪਰਿਵਾਰਕ ਜ਼ਮੀਨ ਜਿਹੜੀ ਜ਼ਿਆਦਾ ਸੀ, ਪਰ ਜਿਹੜਾ ਉਹਨਾਂ ਦਾ ਰਹਿਣ ਸਹਿਣ ਸੀ ਉਹ ਬਿਲਕੁਲ ਸਾਦਾ ਸੀ, ਇੱਕ ਨਾਰਮਲ ਇਨਸਾਨ ਦੇ ਵਾਂਗੂ। ਜਿੱਦਾਂ ਬੱਚਾ ਉਹ ਪੜ੍ਹਨ ਪੜ੍ਹਨ ਜਾਂਦੇ ਸੀ ਤਾਂ ਥੋੜਾ ਉਹਨਾਂ ਦਾ ਕੱਦ ਜਿੱਦਾਂ ਲੰਮਾ ਸੀ, ਤਾਂ ਉਹਦੇ ਨਾਲ ਦੇ ਜਿਹੜੇ ਸਹਿਪਾਠੀ ਸੀ ਉਹਨਾਂ ਨੂੰ ਬੋਤਾ ਕਹਿੰਦੇ ਸੀ, ਉਹਦਾ ਕਲਾਸ 'ਚ ਸਭ ਤੋਂ ਲੰਮਾ ਹੈ ਬੋਤਾ ਆ। ਉਹ ਜਦੋਂ ਪੜ੍ਹਾਈ ਕਰਦੇ ਸੀਗੇ, ਜਿਹੜੀ ਬੀਏ ਤੱਕ ਦੀ ਉਹਨਾਂ ਦੀ ਪੜ੍ਹਾਈ ਆ, ਉਸ ਪੜ੍ਹਾਈ ਤੋਂ ਇਲਾਵਾ ਜਿਹੜੀਆਂ ਹੋਰ ਉਹਨਾਂ ਨੇ ਰੈਵੋਲਿਊਸ਼ਨਰੀ ਕਿਤਾਬਾਂ ਪੜ੍ਹੀਆਂ, ਉੱਥੋਂ ਉਹਨਾਂ ਦੀ ਜਿਹੜੀ ਚੇਤਨਾ ਉਹ ਵਿਕਸਿਤ ਹੋਈ ਆ। ਉਹ ਚੇਤਨਾ ਵਿਕਸਿਤ ਹੋ ਕੇ ਜਿਹੜੀ ਪਹਿਲਾਂ ਐਚ ਆਰ ਏ ਆਪਣੇ ਰਾਮ ਪ੍ਰਸਾਦ ਬਿਸਮਿਲ, ਚੰਦਰ ਸ਼ੇਖਰ ਆਜ਼ਾਦ, ਉਹਨਾਂ ਨੇ ਇੱਕ ਸੰਗਠਨ ਬਣਾਇਆ ਹੋਇਆ ਸੀ, ਪਾਰਟੀ ਬਣਾਈ ਹੋਈ ਸੀ ਅੰਗਰੇਜ਼ਾਂ ਦੇ ਖਿਲਾਫ ਸੰਘਰਸ਼ ਕਰਨ ਲਈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਸ ਪਾਰਟੀ ਜਾਂ ਸੰਗਠਨ ਦੇ ਹਿੱਸਾ ਬਣਦੇ ਆ। ਤਾਂ ਭਗਤ ਸਿੰਘ ਉਹਦੇ ਵਿੱਚ ਇੱਕ ਸ਼ਬਦ ਲੈ ਕੇ ਆਉਂਦਾ ਸਟੱਡੀ ਤੋਂ ਬਾਅਦ, ਸੋਸ਼ਲਿਸਟ, ਵੀ ਅਸੀਂ ਸਮਾਜਵਾਦੀ ਗਣਤੰਤਰ ਜਿਹੜਾ ਦੇਸ਼ ਬਣਾਉਣਾ ਚਾਹੁੰਦੇ ਆ ਗੋਰਿਆਂ ਨੂੰ ਇੱਥੋਂ ਕੱਢਣ ਤੋਂ ਬਾਅਦ। ਉਹਦੇ ਵਿੱਚ ਜਿਹੜੇ ਉਹਨਾਂ ਦੇ ਵਿਚਾਰ ਸੀਗੇ ਉਹ ਅੰਗਰੇਜ਼ਾਂ ਲਈ ਵੀ ਖਤਰਨਾਕ ਸੀ, ਉਹ ਅੱਜ ਦੇ ਸਮੇਂ ਵੀ ਸਰਕਾਰਾਂ ਲਈ ਖਤਰਨਾਕ ਆ। ਅੰਗਰੇਜ਼ਾਂ ਨੂੰ ਵੀ, ਗੋਰਿਆਂ ਨੂੰ ਵੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਕ੍ਰਾਂਤੀਕਾਰੀ ਚੰਗੇ ਨਹੀਂ ਲੱਗਦੇ ਸੀ। ਅੱਜ ਦੀਆਂ ਜਿਹੜੀਆਂ ਮੌਜੂਦਾ ਸਰਕਾਰਾਂ, ਉਹ ਫੋਟੋ ਤਾਂ ਭਗਤ ਸਿੰਘ ਦੇ ਉੱਤੇ, ਬੁੱਤ ਦੇ ਉੱਤੇ ਫੁੱਲ ਪਾ ਦੇਣਗੇ, ਫੋਟੋ ਦੇ ਉੱਤੇ ਕੋਈ ਨਾ ਕੋਈ ਵਿਚਾਰ ਰੱਖ ਲੈਣਗੇ, ਪਰ ਉਹਨਾਂ ਦੇ ਜਿਹੜੇ ਅਸਲੀ ਵਿਚਾਰ ਆ ਉਹਨਾਂ ਤੋਂ ਅੱਜ ਵੀ ਕੰਬਦੀਆਂ। ਅੱਜ ਜਿਹੜੀ ਮੌਜੂਦਾ ਸਰਕਾਰ ਆ ਉਹ ਐਨ ਭਗਤ ਸਿੰਘ ਹੋਰਾਂ ਦੇ ਉਲਟ ਕੰਮ ਕਰ ਰਹੀ ਆ। ਜਦੋਂ ਉੱਨੀ ਸੌ ਪੱਚੀ ਚ ਭਗਤ ਸਿੰਘ ਆਪਣੇ ਇਹ ਐਚ ਐਸ ਆਰ ਏ ਦਾ ਗਠਨ ਕਰਦਾ ਆ, ਉਦੋਂ ਹੀ ਇਹ ਜਿਹੜੀ ਆਰ ਐਸ ਐਸ ਆ ਇਹਦਾ ਗਠਨ ਹੁੰਦਾ ਆ। ਸਾਲ ਸਾਲ ਡੇਢ ਸਾਲ ਦਾ ਹੀ ਫਰਕ ਹੈ ਇਹਨਾਂ ਦਾ ਗਠਨ ਦਾ। ਉਹ ਜਿਹੜੀ ਸਾਲ ਡੇਢ ਸਾਲ ਦਾ ਫਰਕ ਆ, ਆਰ ਐਸ ਐਸ ਦੀ ਵਿਚਾਰਧਾਰਾ ਜਿਹਦਾ ਆਜ਼ਾਦੀ ਦੀ ਲੜਾਈ 'ਚ ਕੋਈ ਯੋਗਦਾਨ ਨਹੀਂ, ਉਹ ਅੱਜ ਰਾਜ ਸੱਤਾ ਤੇ ਕਾਬਜ ਆ, ਪਰ ਜਿਹੜੇ ਭਗਤ ਸਿੰਘ ਦੇ ਵਿਚਾਰ ਆ, ਵਿਚਾਰਾਂ ਤੇ ਚੱਲਣ ਵਾਲੇ ਲੋਕ ਆ, ਉਹ ਅੱਜ ਵੀ ਸੰਘਰਸ਼ਾਂ ਦੇ ਮੈਦਾਨ 'ਚ ਆ।
ਉਹਦਾ ਹੁਣ ਸਾਨੂੰ ਕਾਰਨ ਸਮਝਣਾ ਚਾਹੀਦਾ। ਜੋ ਭਗਤ ਸਿੰਘ ਦੀ ਸੋਚ ਸੀ ਵੀ ਸਭ ਲਈ ਇੱਥੇ ਬਰਾਬਰਤਾ ਚਾਹੀਦੀ ਹੈ, ਜਿੱਦਾਂ ਸਾਡੀ ਗੁਰੂਆਂ ਦੀ ਵੀ ਸੋਚ ਸੀ। ਜੇ ਅਸੀਂ ਬਾਣੀ ਨੂੰ ਸਟੱਡੀ ਕਰਾਂਗੇ, ਗੁਰਬਾਣੀ ਨੂੰ ਪੜਾਂਗੇ, ਉਹਦੇ ਵਿੱਚ ਵੀ ਤੁਹਾਨੂੰ ਸਾਂਝੀਵਾਲਤਾ ਦਾ ਸੰਕਲਪ ਸਭ ਤੋਂ ਵੱਡਾ ਮਿਲਣਾ। ਜਿੱਥੇ ਤੱਕ ਮੈਂ ਗੁਰਬਾਣੀ ਨੂੰ ਸਟੱਡੀ ਕੀਤਾ, ਗਿਆਨੀ ਦਾ ਡਿਪਲੋਮਾ ਕੀਤਾ, ਇਹ ਜਿਹੜੀ ਲੜਾਈ ਹੈ ਕੋਈ ਅੱਜ ਦੀ ਸ਼ੁਰੂ ਨਹੀਂ ਹੋਈ, ਜ਼ੁਲਮ ਦੇ ਖਿਲਾਫ ਸਾਡੇ ਗੁਰੂਆਂ ਵੇਲੇ ਤੋਂ ਹੀ ਚੱਲੀ ਆ ਰਹੀ ਆ। ਸਾਡੇ ਗੁਰੂਆਂ ਦੇ ਤੁਸੀਂ ਜਿੰਨੀ ਲੜਾਈ ਦੇਖੋਗੇ, ਉਹ ਸਾਰੀ ਦੀ ਸਾਰੀ ਮੌਜੂਦਾ ਰਜਵਾੜਾ ਸ਼ਾਹੀ ਜਾਂ ਬ੍ਰਾਹਮਣਵਾਦੀ ਜਿਹੜੀ ਵਿਪਰਤਾ, ਜਿਹੜਾ ਪਖੰਡਵਾਦ ਸੀ, ਉਹਦੇ ਖਿਲਾਫ ਆ। ਜਿੱਦਾਂ ਬਾਬੇ ਨਾਨਕ ਦਾ ਤੁਸੀਂ ਫਲਸਫਾ ਦੇਖੋਗੇ, ਬ੍ਰਾਹਮਣ ਕਹਿੰਦਾ ਸੀ ਤੁਸੀਂ ਇਕੱਠੇ ਬਹਿ ਕੇ ਲੰਗਰ ਨਹੀਂ ਛਕ ਸਕਦੇ, ਨਹੀਂ ਨਰਕਾਂ ਨੂੰ ਚਲੇ ਜਾਓਗੇ, ਡਰ ਪਾਇਆ ਹੋਇਆ ਸੀ। ਤਾਂ ਬਾਬੇ ਨਾਨਕ ਨੇ ਕੀ ਕੀਤਾ? ਲੋਕਾਂ ਨੂੰ ਇਕੱਠੇ ਕਰਿਆ, ਉਹਨਾਂ ਨੂੰ ਲੰਗਰ ਛਕਾਇਆ, ਉਹਨਾਂ ਦੇ ਦਿਮਾਗ 'ਚੋਂ ਇਹ ਡਰ ਕੱਢਿਆ ਵੀ ਰੋਟੀ ਢਿੱਡ ਲਈ ਜ਼ਰੂਰੀ ਹੈ, ਇਕੱਠੇ ਬਹਿਣ ਨਾਲ ਕੋਈ ਭਿੱਟਦਾ ਨਹੀਂ। ਮੰਨ ਲਓ ਇਨਕਲਾਬੀ ਵਿਚਾਰ ਨੇ ਇਹ। ਅਸੀਂ ਵਿਚਾਰਾਂ ਨੂੰ ਜਦੋਂ ਸਟੱਡੀ ਨਹੀਂ ਕਰਦੇ, ਸਾਨੂੰ ਪਤਾ ਨਹੀਂ ਲੱਗਦਾ। ਸਾਡੇ ਗੁਰੂਆਂ ਦੀ ਜਿੰਨੀ ਲੜਾਈ ਸੀ, ਉਦੋਂ ਕੋਈ ਵੀ ਜਿਹੜਾ ਬ੍ਰਾਹਮਣਵਾਦੀ ਫਲਸਫਾ ਇਹ ਕਹਿੰਦਾ ਵੀ ਤੁਸੀਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ ਸੀ, ਸਾਫਾ ਨਹੀਂ ਬੰਨ੍ਹ ਸਕਦੇ ਸੀ, ਅਧਿਕਾਰ ਨਹੀਂ ਸੀਗਾ ਇਹਨਾਂ ਚੀਜ਼ਾਂ ਦਾ, ਖੂਹ ਤੋਂ ਪਾਣੀ ਨਹੀਂ ਪੀ ਸਕਦੇ ਸੀ, ਇਕੱਠੇ ਪਾਣੀ ਨਹੀਂ ਪੀ ਸਕਦੇ ਸੀ, ਕਈ ਚੀਜ਼ਾਂ ਦੇ ਉੱਪਰ ਪਾਬੰਦੀਆਂ ਲਾਈਆਂ ਹੋਈਆਂ ਸੀ। ਔਰਤਾਂ ਜਿੱਦਾਂ ਸਤਨ ਢੱਕਣ ਦਾ ਤੁਸੀਂ ਪੜ੍ਹਿਆ ਹੋਣਾ, ਔਰਤਾਂ ਆਪਣਾ ਜਿਹੜਾ ਦੁੱਧ ਵਾਲੀ ਜਗ੍ਹਾ ਢੱਕ ਨਹੀਂ ਸਕਦੀਆਂ ਸੀ, ਇਹ ਵੀ ਇੱਕ ਕਾਨੂੰਨ ਹੁੰਦਾ ਸੀ ਉਸ ਸਮੇਂ 'ਚ। ਬਹੁਤ ਤਰ੍ਹਾਂ ਦੇ ਇਦਾਂ ਦੇ ਕਾਨੂੰਨ ਸੀ ਜਿਹੜੇ ਰਜਵਾੜਿਆਂ ਦੇ ਟਾਈਮ ਚੱਲਦੇ ਸੀ, ਪਰ ਸਾਡੇ ਗੁਰੂਆਂ ਨੇ ਉਹਨਾਂ ਦੇ ਖਿਲਾਫ ਹੈ ਜਿਹੜੀ ਇੱਕ ਲੜਾਈ ਵਿੱਢੀ, ਉਹ ਲੜਾਈ ਕਦੇ ਤਿੱਖੀ ਕਦੇ ਮੱਠੀ ਕਦੇ ਤਿੱਖੀ ਮਿੱਠੀ ਹੁੰਦੀ, ਰਜਵਾੜਾ ਸ਼ਾਹੀ ਦਾ ਸਾਡੀ ਧਰਤੀ ਤੋਂ ਭੋਗ ਪੈ ਗਿਆ। ਸਾਡੇ ਗੁਰੂ ਗੋਬਿੰਦ ਸਿੰਘ ਦਾ ਤੁਸੀਂ ਇਤਿਹਾਸ ਪੜ੍ਹੋਗੇ, ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ ਵੀ ਜਿਹੜੇ ਮੰਨ ਲਓ ਰਜਵਾੜੇ ਸੀਗੇ ਲੋਕਾਂ ਨੂੰ ਲੁੱਟਣ ਵਾਲੇ, ਪੰਜਵੇਂ ਗੁਰੂ ਦਾ ਜਿਹੜਾ ਆਪਾਂ ਸ਼ਹੀਦੀ ਦਿਨ ਮਨਾਉਂਦੇ ਆ ਨਾ, ਤੱਤੀ ਤਵੀ ਤੇ ਬੈਠੇ ਆ, ਉਹ ਮੈਂ ਪੜ੍ਹਿਆ ਵੀ ਉਹ ਇਸ ਲਈ ਨਹੀਂ ਵੀ ਉਹ ਧਰਮ ਦੇ ਖਿਲਾਫ ਲੜਾਈ ਆ। ਉਦੋਂ ਜਿਹੜਾ ਜਜੀਆ ਕਰ, ਜਿੱਦਾਂ ਅੱਜ ਟੈਕਸ ਸਰਕਾਰ ਲਾਉਂਦੀ ਆ, ਉਸ ਸਮੇਂ ਦੇ ਕਿਸਾਨਾਂ ਤੇ, ਛੋਟੀ ਕਿਸਾਨੀ ਤੇ ਟੈਕਸ ਲਾਇਆ ਸੀ, ਉਸ ਟੈਕਸ ਦੇ ਖਿਲਾਫ ਅੰਦੋਲਨ ਕਰਿਆ ਗੁਰੂ ਪੰਜਵੇਂ ਗੁਰੂ ਨੇ ਸਾਡੇ ਅਰਜਨ ਦੇਵ ਜੀ ਨੇ। ਇਸ ਦੀ ਬਾਬਤ ਉਹਨਾਂ ਨੂੰ ਤੱਤੀ ਤਵੀ ਤੇ ਪਾਇਆ ਗਿਆ ਸੀ। ਫਿਰ ਐਦਾਂ ਹੀ ਜਿਹੜਾ ਦਸਵੇਂ ਗੁਰੂ ਨੇ ਵੀ ਜਿੰਨੀ ਵੀ ਲੜਾਈ ਲੜੀ ਆ, ਕੋਈ ਧਰਮ ਦੀ ਲੜਾਈ ਨਹੀਂ, ਜਾਤੀ ਪਾਤੀ ਦਾ ਜਿਹੜਾ ਵਿਤਕਰਾ, ਧਰਮ ਦੇ ਨਾਂ ਤੇ ਜਿਹੜੀ ਲੁੱਟ ਹੁੰਦੀ ਸੀ ਜਾਂ ਰਜਵਾੜਾ ਸ਼ਾਹੀ ਲੁੱਟ ਕਰਦਾ ਸੀ, ਉਹ ਸਿਸਟਮ ਦੇ ਖਿਲਾਫ ਸਾਰੀ ਲੜਾਈ ਸੀ। ਉਸੇ ਤੋਂ ਹੀ ਸੇਧ ਲੈਂਦਿਆਂ ਸਾਡੇ ਭਗਤ ਸਿੰਘ ਹੋਣੀ, ਚਾਚਾ ਅਜੀਤ ਸਿੰਘ ਆ, ਜਿੰਨੇ ਵੀ ਹੋਰ ਕ੍ਰਾਂਤੀਕਾਰੀ ਹੋਏ ਆ, ਸਾਡੀ ਗਦਰੀ ਲਹਿਰ ਆ, ਗਦਰੀ ਲਹਿਰ ਦੇ ਤਾਂ ਸਾਰੇ ਬਾਬੇ ਹੀ ਗੁਰਸਿੱਖ ਹੋਏ ਆ, ਔਰ ਸਾਰੇ ਦੇ ਸਾਰੇ ਬਾਬੇ ਬਾਅਦ ਦੇ ਵਿੱਚ ਸਮਾਜਵਾਦੀ ਜਿਹੜਾ ਢਾਂਚਾ ਆ ਇਹਨੂੰ ਬਣਾਉਣ ਲਈ ਜਦੋਜਹਿਦ ਕਰਦੇ ਰਹੇ ਆ, ਕੁਰਬਾਨੀਆਂ ਕਰਦੇ ਰਹੇ ਆ। ਗਦਰ ਲਹਿਰ ਪਾਰਟੀ ਦਾ ਬਹੁਤ ਹੀ ਵੱਡਾ ਸ਼ਾਨਾ ਮਤਾ ਇਤਿਹਾਸ ਆ, ਜਿਹਦੇ ਵਿੱਚੋਂ ਸਭ ਤੋਂ ਚੋਟੀ ਦਾ ਸਰਮੌਰ ਨਿਕਲ ਕੇ ਆਉਂਦਾ ਛੋਟੀ ਉਮਰ ਦਾ ਕਰਤਾਰ ਸਿੰਘ ਸਰਾਭਾ। ਉੱਨੀ ਸਾਲ ਦਾ ਕਰਤਾਰ ਸਿੰਘ ਸਰਾਭਾ, ਜਿਹਨੂੰ ਅਸੀਂ ਗਦਰੀ ਬਾਬਾ ਕਹਿੰਦੇ ਆ, ਉਹ ਪ੍ਰੇਰਨਾ ਸਰੋਤ ਬਣਦਾ ਆ ਸ਼ਹੀਦ ਆਜਮ ਭਗਤ ਸਿੰਘ ਦਾ। ਭਗਤ ਸਿੰਘ ਆਪਣੀ ਜੇਬ ਦੇ ਵਿੱਚ ਕਰਤਾਰ ਸਿੰਘ ਸਰਾਭੇ ਦੀ ਫੋਟੋ ਰੱਖਦਾ।
ਮੰਨ ਲਓ ਸਾਡੀ ਜਿਹੜੀ ਲੜੀ ਆ ਗੁਰੂਆਂ ਵੇਲੇ ਤੋਂ ਲੈ ਕੇ ਕੁਰਬਾਨੀਆਂ ਦੀ, ਇਹ ਲਗਾਤਾਰ ਸੰਘਰਸ਼ਾਂ ਦੇ ਮੈਦਾਨ 'ਚ ਹੈ। ਕਈ ਵਾਰੀ ਸਾਥੀ ਜਿੱਦਾਂ ਸੋਚ ਲੈਂਦੇ ਵੀ ਆਪਾਂ ਤਾਂ ਥੋੜੇ ਬੈਠੇ ਆ, ਤਾਂ ਸਾਡੇ ਗੁਰੂਆਂ ਦੇ ਨਾਲ ਲੜਨ ਵਾਲੇ ਵੀ ਥੋੜੇ ਸੀ, ਸਾਡੇ ਜਿਹੜੇ ਸ਼ਹੀਦ ਸੀ ਉਹਨਾਂ ਨਾਲ ਲੜਨ ਵਾਲੇ ਵੀ ਥੋੜੇ ਸੀ। ਜਿਹੜੇ ਲੜਨ ਵਾਲੇ ਲੋਕ ਹਮੇਸ਼ਾ ਥੋੜੇ ਹੁੰਦੇ ਆ। ਜੇ ਸਾਰੇ ਲੋਕ ਸਿਆਣੇ ਹੋਣ ਤੇ ਫਿਰ ਰਾਜਾ ਜ਼ੁਲਮ ਕਿਉਂ ਕਰੇ? ਫਿਰ ਤਾਂ ਲੋਕ ਉਦੋਂ ਚੱਕ ਕੇ ਉਹਦਾ ਭੋਗ ਨਾ ਪਾ ਦੇਣ। ਲੜਨ ਵਾਲੇ ਲੋਕਾਂ ਦੀ ਜਿਹੜੀ ਤਦਾਦ ਆ ਹਮੇਸ਼ਾ ਘੱਟ ਹੁੰਦੀ ਆ। ਜਿਹੜੇ ਚੇਤਨਾ ਦਾ ਪੱਖ ਆ, ਇਹ ਕਿਸੇ ਕਿਸੇ ਬੰਦੇ ਦਾ ਵਿਕਸਿਤ ਹੁੰਦਾ, ਹਰ ਬੰਦੇ ਦਾ ਵਿਕਸਿਤ ਨਹੀਂ ਹੁੰਦਾਗਾ। ਤਾਂ ਸਾਨੂੰ ਇਹ ਜਿਹੜੀ ਪ੍ਰੇਰਨਾ ਆ, ਸਾਡਾ ਰੋਲ ਮਾਡਲ ਅੱਜ ਕਰਤਾਰ ਸਿੰਘ ਸਰਾਭਾ ਆ, ਸ਼ਹੀਦ ਆਜਮ ਭਗਤ ਸਿੰਘ ਆ, ਸ਼ਹੀਦ ਊਧਮ ਸਿੰਘ ਆ। ਹੁਣ ਕਈ ਵਾਰੀ ਇਹਨਾਂ ਨੂੰ ਜਾਤੀਆਂ ਦੇ ਨਾਂ ਤੇ ਜਾਂ ਜੀ ਇਹ ਤਾਂ ਸਿੱਖ ਆ ਜੀ, ਇਹ ਤੇ ਕਾਮਰੇਡ ਆਇਆ ਕਹਿ ਕੇ ਅੱਡੋ ਅੱਡ ਕਰਨ ਦੀ ਕੋਸ਼ਿਸ਼ ਕਰਦੇ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਸ਼ਹੀਦ ਆਜਮ ਭਗਤ ਸਿੰਘ ਆਪਣੀ ਜੇਬ 'ਚ ਕਰਤਾਰ ਸਿੰਘ ਸਰਾਭੇ ਦੀ ਫੋਟੋ ਰੱਖਦਾ ਸੀ ਤੇ ਸ਼ਹੀਦ ਊਧਮ ਸਿੰਘ ਸ਼ਹੀਦ ਆਜਮ ਭਗਤ ਸਿੰਘ ਨੂੰ ਆਪਣਾ ਗੁਰੂ, ਆਪਣਾ ਭਾਈ ਮੰਨਦਾ ਸੀ। ਇਨਕਲਾਬੀ ਅੰਦੋਲਨ ਦੇ ਵਿੱਚ ਕੋਈ ਕਿੱਥੋਂ ਆਇਆ, ਕੋਈ ਕਿਹੜੀ ਜਾਤ ਦਾ, ਕੋਈ ਕਿਹੜੇ ਪਾਸਿਓਂ ਆਇਆ, ਇਹ ਮਤਲਬ ਨਹੀਂ ਹੈ, ਪਰ ਜਿਹੜਾ ਇਨਕਲਾਬੀ ਵਿਚਾਰ ਆ, ਲੁੱਟ ਦੇ ਖਿਲਾਫ ਜਿਹੜੀ ਲੜਾਈ ਆ, ਉਹ ਵਿਚਾਰ ਤੁਹਾਡੀ ਸਾਂਝ ਪਾਉਂਦਾ ਤੇ ਜਿਹੜੀ ਉਹ ਸਾਂਝ ਬਣਦੀ ਆ ਕਈ ਵਾਰੀ ਤੁਹਾਡੇ ਪਰਿਵਾਰਿਕ ਰਿਸ਼ਤਿਆਂ ਨਾਲੋਂ ਵੀ ਵੱਡੀ ਹੋ ਜਾਂਦੀ ਆ। ਕਈ ਵਾਰੀ ਭਰਾ ਭਰਾ ਆਪਸ 'ਚ ਲੜ ਪੈਣਗੇ, ਪਰ ਜਿਹੜੀ ਇਨਕਲਾਬੀ ਸੋਚ ਦੇ ਤੁਸੀਂ ਕੇਂਦਰ ਬਣ ਗਏ, ਉੱਥੇ ਜਦੋਂ ਤੁਸੀਂ ਇਕੱਠੇ ਹੋਵੋਗੇ, ਉਹ ਇਕੱਠੇ ਹੋ ਕੇ ਜਿਹੜੀ ਲੜਾਈ ਸਿਸਟਮ ਦੇ ਖਿਲਾਫ ਲੜੋਗੇ ਤੇ ਤੁਹਾਡੇ ਜਿਹੜਾ ਵਿਚਾਰਾਂ ਵਾਲਾ ਸਾਥੀ ਆ ਉਹ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਖੜਿਆ ਹੋਊਗਾ। ਇਹ ਚੇਤਨਾ ਤੋਂ ਅੱਜ ਸਾਨੂੰ ਪ੍ਰੇਰਿਤ ਹੋ ਕੇ ਅੱਗੇ ਵਧਣ ਦੀ ਲੋੜ ਆ। ਸ਼ਹੀਦ ਆਜਮ ਭਗਤ ਸਿੰਘ ਅੱਜ ਤੁਸੀਂ ਜੇ ਦੇਖੋਗੇ ਹਰੇਕ ਗੱਡੀ ਤੇ ਫੋਟੋ ਲੱਗੀ ਆ, ਹਰੇਕ ਮੋਟਰਸਾਈਕਲ ਤੇ ਲੱਗੀ ਆ ਫੋਟੋ, ਪਰ ਜਿਹੜਾ ਕਦੇ ਜਿੱਦਾਂ ਪੱਗ ਵਾਲਾ ਭਗਤ ਸਿੰਘ ਕਿ ਹੈਟ ਵਾਲਾ, ਇਹ ਵੀ ਮਸਲਾ ਆਉਂਦਾ। ਹੁਣ ਗੱਲ ਇਹ ਆ ਵੀ ਜਿਹੜਾ ਵਿਚਾਰ ਆ ਉਹ ਵਿਚਾਰ ਦੀ ਲੜਾਈ ਆ। ਉਹ ਵਿਚਾਰ ਕੀ ਆ? ਭਗਤ ਸਿੰਘ ਕਹਿ ਕੇ ਗਿਆ ਵੀ ਜਦ ਤੱਕ ਮੁੱਠੀ ਭਰ ਲੁਟੇਰਿਆਂ ਦੀ, ਜਿਹੜੇ ਮੁੱਠੀ ਭਰ ਲੁਟੇਰੇ ਆ ਧਰਤੀ ਦੇ ਉੱਪਰ, ਜਦ ਤੱਕ ਉਹਨਾਂ ਦੀ ਹੋਂਦ ਖਤਮ ਨਹੀਂ ਹੋ ਜਾਂਦੀ ਤਦ ਤੱਕ ਇਨਕਲਾਬ ਦੀ ਲੜਾਈ ਜਾਰੀ ਰਹੇਗੀ। ਹੁਣ ਇਨਕਲਾਬ ਦੀ ਲੜਾਈ ਤੁਸੀਂ ਹਿਸਾਬ ਲਾ ਲਓ ਕਿੱਡੀ ਵੱਡੀ ਆ। ਸਾਢੇ ਤੇਈ ਸਾਲ ਦਾ ਨੌਜਵਾਨ ਛੇ ਸਾਲਾਂ ਦੇ ਵਿੱਚ ਇੰਨੀਆਂ ਕਿਤਾਬਾਂ ਪੜ੍ਹ ਗਿਆ ਕਿ ਉਹ ਇੱਕ ਪਿਛਲੀ ਜਿਹੜੀ ਸਦੀ ਸੀ ਉਹ ਸਦੀ ਦਾ ਮਹਾਨ ਪੁਰਸ਼ ਗਿਣਿਆ ਜਾਂਦਾ ਸ਼ਹੀਦ ਆਜਮ ਭਗਤ ਸਿੰਘ ਨੂੰ ਔਰ ਡਾਕਟਰ ਭੀਮ ਰਾਓ ਅੰਬੇਡਕਰ, ਜਿਹਨੂੰ ਸਿੰਬਲ ਆਫ ਨੌਲੇਜ ਕਿਹਾ ਜਾਂਦਾ, ਔਰ ਇਨਕਲਾਬ ਦਾ ਜਦੋਂ ਨਾਰਾ ਵੱਜੂ ਤਾਂ ਸਿੰਬਲ ਆਫ ਇਨਕਲਾਬ ਦਾ ਨਾਰਾ ਭਗਤ ਸਿੰਘ ਦੇ ਨਾਂ ਤੇ ਆਉਂਦਾ। ਸਾਡੇ ਦਿਮਾਗ ਦੇ ਵਿੱਚ ਭਗਤ ਸਿੰਘ ਆਉਂਦਾ, ਪਰ ਉਹਦੇ ਨਾਲ ਜਿਹੜੇ ਸੈਂਕੜੇ ਹੋਰ ਸਾਥੀ ਆ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈ, ਬਹੁਤਿਆਂ ਬਾਰੇ ਸਾਨੂੰ ਪਤਾ ਵੀ ਨਹੀਂ ਹੈ। ਸਾਡੇ ਆਲੇ ਦੁਆਲੇ ਉਹਨਾਂ ਦੇ ਪਰਿਵਾਰ ਰਹਿੰਦੇ ਆ। ਆ ਜਦੋਂ ਦਾ ਫੋਨ ਆਇਆ ਉਦੋਂ ਤੋਂ ਅਟੈਚ ਵੀ ਹੋਏ ਆ, ਗੱਲਾਂ ਵੀ ਹੁੰਦੀਆਂ ਉਹਨਾਂ ਨਾਲ। ਜਿਹੜੀ ਇਹ ਲਹਿਰ ਆ, ਹੁਣ ਅਸੀਂ ਇਹਨੂੰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿਹੜੀ ਬਣਾਈ ਆ ਦੋ ਹਜ਼ਾਰ ਪੰਜ ਤੋਂ ਅਸੀਂ ਕੰਮ ਸ਼ੁਰੂ ਕੀਤਾ, ਇਹਨੂੰ ਹੁਣ ਅੱਗੇ ਅਸੀਂ ਲੈ ਕੇ ਕਿਵੇਂ ਜਾਣਾ? ਅਸੀਂ ਸਾਰੇ ਇਸੇ ਲਈ ਯਤਨਸ਼ੀਲ ਆ।
ਦੋ ਹਜ਼ਾਰ ਪੰਜ ਚ ਅਸੀਂ ਜੁੜੇ ਆ, ਸਾਥੀ ਧਰਮਿੰਦਰ ਆ, ਇਹ ਪਹਿਲਾਂ ਕਿਸਾਨੀ ਮੂਵਮੈਂਟ ਤੇ ਕੰਮ ਕਰਦਾ, ਨਾਲ ਹੀ ਨਾਲ ਹੀ ਨੌਜਵਾਨਾਂ ਨੂੰ ਪ੍ਰੇਰਿਤ ਕਰਦਾ ਵੀ ਨਸ਼ਿਆਂ ਤੋਂ ਦੂਰ ਰਹਿਣਾ, ਸ਼ਹੀਦਾਂ ਦੇ ਵਿਚਾਰਾਂ ਤੇ ਚੱਲਣਾ ਆ। ਇਹ ਅਸੀਂ ਜਿਹੜੀ ਸਾਰੀ ਜਦੋਜਹਿਦ ਕਰ ਰਹੇ ਆ, ਇਹ ਸ਼ਹੀਦਾਂ ਦੇ ਵਿਚਾਰਧਾਰਾ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਾ ਕਰਨ ਲਈ ਕਰ ਰਹੇ ਆ। ਉਹਦੇ ਲਈ ਅਸੀਂ ਅੱਜ ਜਿਹੜੀ ਜਥੇਬੰਦੀ ਹੈ ਇਹਦੇ ਵਿੱਚੋਂ ਨੁਮਾਇੰਦੇ ਚੁਣ ਕੇ ਇੱਕ ਦੇਸ਼ ਲੈਵਲ ਦੀ ਵੱਡੀ ਜਥੇਬੰਦੀ ਖੜੀ ਕਰਨਾ ਚਾਹੁੰਦੇ ਆ। ਸਾਡਾ ਇਹ ਸੁਪਨਾ ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਇੱਕ ਦੇਸ਼ ਲੈਵਲ ਦੀ ਐਸੀ ਜਥੇਬੰਦੀ ਹੋਵੇ ਕਿ ਸਰਕਾਰ ਜੋ ਵੀ ਜ਼ੁਲਮ ਕਰੇ ਉਹਦਾ ਡਟ ਕੇ ਵਿਰੋਧ ਕਰੇ, ਚਾਹੇ ਉਹ ਕਿਸਾਨਾਂ ਨਾਲ ਧੱਕਾ ਹੋਊਗਾ, ਚਾਹੇ ਮਜ਼ਦੂਰਾਂ ਨਾਲ ਹੋਊਗਾ, ਚਾਹੇ ਕਿਸੇ ਨਾਲ ਜਾਤ ਦੇ ਵਿਤਕਰੇ ਤੇ ਵੀ ਧੱਕਾ ਹੋਊਗਾ। ਅਸੀਂ ਰੋਜ਼ ਹੀ ਦੇਖਦੇ ਹਾਂ ਵੀ ਜਿੱਦਾਂ ਰਾਜਸਥਾਨ ਚੋਂ ਖਬਰਾਂ ਆਉਂਦੀਆਂ ਵੀ ਦਲਿਤਾਂ ਦਾ ਮੁੰਡਾ ਘੋੜੀ ਚੜ੍ਹਦਾ ਤਾਂ ਉਹਨੂੰ ਉਹਦੇ ਗੇਟ ਅੱਗੋਂ ਜਿਹੜਾ ਠਾਕਰ ਹੁੰਦਾ ਜਾਂ ਵੱਡੀ ਜਾਤੀ ਦਾ ਹੁੰਦਾ ਆ, ਉਹਨੂੰ ਉੱਥੋਂ ਲੰਘਣ ਨਹੀਂ ਦਿੰਦੇ, ਉਹਨੂੰ ਰਾਹ ਬਦਲਣਾ ਪੈਂਦਾ, ਪੁਲਿਸ ਵਾਲੇ ਬੁਲਾ ਕੇ ਫੇਰ ਘੋੜੀ ਚੜਾਇਆ ਜਾਂਦਾ ਆ। ਆ ਤਮਿਲਨਾਡੂ ਦੀ ਕੱਲ੍ਹ ਪਰਸੋਂ ਦੀ ਖਬਰ ਆਈ ਆ ਵੀ ਕੋਈ ਕਬੱਡੀ ਦਾ ਜਾਂ ਫੁੱਟਬਾਲ ਦਾ ਮੈਚ ਸੀ, ਦਲਿਤ ਮੁੰਡੇ ਨੇ ਜਿੱਦਾਂ ਉੱਚੀ ਜਾਤ ਵਾਲਾ ਸੀ ਉਹਨੂੰ ਹਰਾਤਾ ਕਬੱਡੀ ਦੇ ਮੈਚ 'ਚ, ਉਹਨੂੰ ਹਰਾਤਾ ਤੇ ਉਹਦੀਆਂ ਉਂਗਲੀਆਂ ਕੱਟ ਦਿੱਤੀਆਂ ਜਿਹੜਾ ਜਿੱਤ ਗਿਆ, ਕਿਉਂਕਿ ਉਹ ਨੀਵੀਂ ਜਾਤ ਵਾਲਾ ਆ। ਮੰਨ ਲਓ ਸਾਡੇ ਸਮਾਜ ਦੇ ਵਿੱਚ ਜਿੱਥੇ ਵੀ ਭੇਦਭਾਵ ਜਾਂ ਵਿਤਕਰਾ ਹੋਊਗਾ, ਸਾਡੀ ਜਥੇਬੰਦੀ ਉਹਦਾ ਡਟਵਾਂ ਵਿਰੋਧ ਕਰੂਗੀ। ਉਹ ਅਸੀਂ ਜਿੱਦਾਂ ਕਿਸਾਨਾਂ ਦੀ ਮੂਵਮੈਂਟ ਚੱਲੀ ਆ, ਅਸੀਂ ਸ਼ਮੂਲੀਅਤ ਕਰਦੇ ਰਹੇ ਆ, ਅਸੀਂ ਕਿਸਾਨਾਂ ਦੇ ਨਾਲ ਖੜਾਂਗੇ ਉਹਨਾਂ ਦੀਆਂ ਹੱਕੀ ਮੰਗਾਂ ਲਈ। ਜੇ ਔਰਤਾਂ ਤੇ ਜ਼ੁਲਮ ਹੋਊਗਾ ਤਾਂ ਅਸੀਂ ਔਰਤਾਂ ਦੇ ਨਾਲ ਖੜਾਂਗੇ ਉਹਨਾਂ ਦੀਆਂ ਹੱਕੀ ਮੰਗਾਂ ਲਈ। ਜੇ ਮਜ਼ਦੂਰਾਂ ਦੇ ਨਾਲ ਕਿਤੇ ਧੱਕਾ ਹੋਊਗਾ ਤਾਂ ਸਾਡੇ ਜਥੇਬੰਦੀ ਮਜ਼ਦੂਰਾਂ ਦਾ ਵੀ ਸਾਥ ਦੇਊਗੀ। ਇਸ ਲਈ ਜਿੰਨੇ ਵੀ ਤੁਸੀਂ ਸਾਥੀ ਆਏ ਹੋ, ਮੰਨ ਲਓ ਗੱਲਾਂ ਬਹੁਤ ਨੇ, ਤੁਹਾਡੇ ਨਾਲ ਸਾਂਝ ਪਾਉਣੀ ਹੋਵੇ ਤਾਂ ਦੋ ਘੰਟੇ ਲੱਗ ਸਕਦੇ ਆ, ਪਰ ਸਾਥੀ ਬੁਲਾਰੇ ਆਏ ਆ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖਣੇ ਆ। ਮੈਂ ਸਿਰਫ ਤੁਹਾਨੂੰ ਇਹੀ ਬੇਨਤੀ ਕਰਨੀ ਹੈ ਵੀ ਜਿੰਨੇ ਵੀ ਸਾਥੀ ਆਏ ਹੋ, ਇੱਕ ਤਾਂ ਆਪਣੇ ਆਪ ਨੂੰ ਘੱਟ ਨਹੀਂ ਮੰਨਣਾ, ਇੱਕ ਆਪਣੇ ਆਪ ਨੂੰ ਕਮਜ਼ੋਰ ਨਹੀਂ ਮੰਨਣਾ, ਕਿਉਂਕਿ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਦੀ ਤਾਕਤ ਹਮੇਸ਼ਾ ਘੱਟ ਹੁੰਦੀ, ਪਰ ਜਿਹੜਾ ਉਹਨਾਂ ਦੇ ਵਿਚਾਰ ਹੁੰਦਾ ਉਹ ਵਿਚਾਰ ਐਡਾ ਵੱਡਾ ਵੱਡਾ ਹੁੰਦਾ ਆ, ਉਹ ਵਿਚਾਰ ਫੈਲਣ ਲੱਗਿਆ ਦੇਰ ਨਹੀਂ ਲੱਗਦੀ। ਮੰਨ ਲਓ ਅਗਰ ਆਜ਼ਾਦੀ ਤੋਂ ਪਹਿਲਾਂ ਵੀ ਲੋਕ ਲੜਦੇ ਆ ਜਾਂ ਆਜ਼ਾਦੀ ਤੋਂ ਬਾਅਦ ਵੀ ਲੜ ਲੜ ਰਹੇ ਆ। ਅੱਜ ਆਰ ਐਸ ਐਸ ਬੀਜੇਪੀ ਵਾਲਿਆਂ ਨੂੰ ਘਮੰਡ ਹੋ ਗਿਆ ਵੀ ਸਾਡੀ ਦੋ ਹਜ਼ਾਰ ਪੰਜਾਹ ਤਾਈਂ ਸਰਕਾਰ ਹੀ ਚੱਲੀ ਜਾਣੀ ਆ, ਅਸੀਂ ਲੋਕਾਂ ਨੂੰ ਐਂ ਲੁੱਟ ਕੇ ਧਰਮਾਂ ਦੇ ਜਾਤਾਂ ਦੇ ਨਾਂ ਤੇ ਲੜਾ ਕੇ ਸਦਾ ਰਾਜ ਕਰਦੇ ਰਹਾਂਗੇ। ਤਾਂ ਇਹ ਨੇਚਰ ਦਾ ਨਿਯਮ ਨਹੀਂ, ਕੁਦਰਤ ਦਾ ਇਹ ਨਿਯਮ ਨਹੀਂ। ਕੁਦਰਤ ਹਮੇਸ਼ਾ ਇਨਕਲਾਬ ਚਾਹੁੰਦੀ ਆ, ਉਹ 'ਚ ਬਦਲਾਵ ਸਮੇਂ-ਸਮੇਂ ਸਿਰ ਆਉਂਦੇ ਰਹਿੰਦੇ ਆ। ਇਹ ਲੜਾਈਆਂ ਦੇ ਰੂਪ ਆ, ਬਦਲਦੇ ਰਹਿਣੇ ਆ। ਇਹ ਜਿਹੜਾ ਅੱਜ ਰਾਜ ਸੱਤਾ ਵਿੱਚ ਆ, ਕੱਲ੍ਹ ਨੂੰ ਨਹੀਂ ਰਹਿਣੇ। ਜਿੱਦਾਂ ਤੁਸੀਂ ਕੱਲ੍ਹ ਪਰਸੋਂ ਦਾ ਦੇਖਿਆ ਵੀ ਪਹਿਲਾਂ ਲੋਕਾਂ ਨੇ ਪੰਜਾਬ 'ਚ ਪਹਿਲੀਆਂ ਸਰਕਾਰਾਂ ਤੋਂ ਅੱਕਿਆਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਬੜੇ ਚਾਈਂ ਚਾਈਂ।
ਉਹ ਕੱਲ੍ਹ ਪਰਸੋਂ ਦੇ ਕਿਸਾਨ ਮੀਟਿੰਗ ਤੋਂ ਬਾਅਦ ਚੱਕੇ ਆ, ਉਹਨਾਂ ਨੂੰ ਡਾਂਗਾਂ ਫੇਰੀ ਜਾਂਦਾ। ਹੁਣ ਉਹੀ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਉੱਥੋਂ ਦੇ ਕਿਸਾਨਾਂ, ਨੌਜਵਾਨਾਂ, ਲੋਕਾਂ ਨੂੰ ਮਾੜੀ ਲੱਗਣ ਲੱਗ ਪਈ ਆ। ਤਾਂ ਤੁਸੀਂ ਭਗਤ ਸਿੰਘ ਦੀ ਇੱਕੋ ਗੱਲ ਜਿਹੜੀ ਪੱਲੇ ਬੰਨ੍ਹ ਕੇ ਰੱਖਣੀ ਆ ਵੀ ਇਨਕਲਾਬ ਦੀ ਲੜਾਈ ਓਨਾ ਚਿਰ ਜਾਰੀ ਰਹਿਣੀ ਆ ਜਿੰਨਾ ਚਿਰ ਇਹ ਲੁਟੇਰਾ ਨਿਜ਼ਾਮ ਆ ਜਿਹੜਾ, ਇਹ ਲੁਟੇਰਾ ਸਿਸਟਮ ਆ, ਖਤਮ ਨਹੀਂ ਹੋ ਜਾਂਦਾ, ਇੱਥੋਂ ਪੂਰਨਤਾ ਭੇਦਭਾਵ ਖਤਮ ਨਹੀਂ ਹੋ ਜਾਂਦਾ, ਸਭ ਲਈ ਬਰਾਬਰ ਅਧਿਕਾਰ, ਚਾਹੇ ਰੋਜੀ ਦਾ, ਚਾਹੇ ਰੋਟੀ ਦਾ, ਚਾਹੇ ਰੁਜ਼ਗਾਰ ਦਾ ਆ, ਇਹ ਬਰਾਬਰ ਨਹੀਂ ਹੋ ਜਾਂਦਾ, ਓਨਾ ਚਿਰ ਰਹਿਣਾ ਆ। ਸਿੰਪਲ ਮੈਂ ਤੁਹਾਨੂੰ ਦੱਸਾਂ ਤਾਂ ਸਮਝਾਵਾਂ ਤਾਂ ਇਹੀ ਆ ਵੀ ਜਿਹੜੇ ਸਕੂਲ ਦੇ ਵਿੱਚ ਇੱਕ ਚਪੜਾਸੀ ਦਾ ਮੁੰਡਾ ਪੜ੍ਹੇ, ਉੱਥੇ ਮੰਤਰੀ ਦਾ ਮੁੰਡਾ ਕਿਉਂ ਨਾ ਪੜ੍ਹੇ? ਸਾਰੇ ਮੰਤਰੀਆਂ ਦੇ ਮੁੰਡੇ ਸਰਕਾਰੀ ਸਕੂਲ 'ਚ ਕਿਉਂ ਨਾ ਪੜ੍ਹਨ? ਸਾਰੇ ਟੀਚਰਾਂ ਦਾ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਕਿਉਂ ਨਾ ਪੜ੍ਹਨ? ਉਹਨਾਂ ਨੂੰ ਇੰਨਾ ਵਧੀਆ ਪ੍ਰੋਵਾਈਡ ਕੀਤਾ ਜਾਵੇ। ਜਿੱਥੇ ਇਲਾਜ ਇੱਕ ਮੰਤਰੀ ਦਾ ਹੁੰਦਾ, ਉੱਥੇ ਮਜ਼ਦੂਰ ਦਾ ਨਹੀਂ ਹੁੰਦਾ, ਭੇਦਭਾਵ ਆ ਨਾ। ਉਸੇ ਹਸਪੀਟਲ ਦੇ ਵਿੱਚ ਇਲਾਜ ਇੱਕ ਮਜ਼ਦੂਰ ਦਾ ਹੋਵੇ, ਇਹ ਭਗਤ ਸਿੰਘ ਦੀ ਵਿਚਾਰਧਾਰਾ ਕਹਿੰਦੀ, ਇਹੀ ਸਾਡੇ ਬਾਬੇ ਨਾਨਕ ਦਾ ਫਲਸਫਾ ਕਹਿੰਦਾ, ਇਹੀ ਸਾਡੀ ਗੁਰਬਾਣੀ ਕਹਿੰਦੀ ਆ। ਇਸ ਲਈ ਸਾਨੂੰ ਗੁਰਬਾਣੀ ਦੇ ਫਲਸਫੇ ਤੋਂ, ਸਾਡੇ ਸ਼ਹੀਦਾਂ ਦੀ ਵਿਚਾਰਧਾਰਾ ਤੋਂ ਪ੍ਰੇਰਣਾ ਲੈ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਥੇਬੰਦੀ ਜਿਹੜੀ ਅਸੀਂ ਦੇਸ਼ ਲੈਵਲ ਤੇ ਖੜ੍ਹੀ ਕਰਨਾ ਚਾਹੁੰਦੇ ਹਾਂ, ਉਹਦੇ ਯਤਨ ਕਰ ਰਹੇ ਹਾਂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਹਦੇ ਵਿੱਚ ਵੱਡੀ ਤੌਰ ਤੇ ਸ਼ਮੂਲੀਅਤ ਕਰੋਗੇ। ਜਿਹੜੇ ਤੁਹਾਡੇ ਆਲੇ ਦੁਆਲੇ ਹੋਰ ਵੀ ਨੌਜਵਾਨ ਸਾਥੀ ਆ, ਉਹਨਾਂ ਦੀਆਂ ਮੀਟਿੰਗਾਂ ਕਰਾ ਕੇ ਸਾਡੀ ਜਥੇਬੰਦੀ ਨੂੰ ਹੋਰ ਵੀ ਮਜ਼ਬੂਤ ਕਰਦੇ ਹੋਏ ਦੇਸ਼ ਦੇ ਵਿੱਚ ਭਗਤ ਸਿੰਘ ਦਾ ਨਾਮ, ਦੇਸ਼ ਦੇ ਵਿੱਚ ਜਿਹੜਾ ਇਨਕਲਾਬ ਦਾ ਨਾਅਰਾ, ਉਹਨੂੰ ਹੋਰ ਵੀ ਅੱਗੇ ਲੈ ਕੇ ਜਾਓਗੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲ ਸਮਾਪਤ ਕਰਦਾ। ਇਨਕਲਾਬ ਜ਼ਿੰਦਾਬਾਦ।